ਅਸੀਂ ਇਸ ਟਾਈਮ ਕਸਬਾ ਰਾੜਾ ਸਾਹਿਬ ਦੇ ਵਿੱਚ ਮੌਜੂਦ ਆ, ਵਾਪਰ ਰਹੀਆਂ ਹਨ। ਇਸ ਟਾਈਮ ਅਸੀਂ ਜਿਹੜੀ ਘਟਨਾ ਦੀ ਗੱਲ ਕਰਨ ਜਾ ਰਹੇ ਹਾਂ, ਕਸਬਾ ਰਾੜਾ ਸਾਹਿਬ ਦੇ ਵਿੱਚ ਇੱਕ ਛੋਟੇ ਬੱਚੇ ਨੂੰ ਇੱਕ ਬਰਫ਼ ਦੀ ਛੋਟੀ ਜਿਹੀ ਡਲੀ ਪਿੱਛੇ ਬਹੁਤ ਵੱਡੀ ਸਖਤ ਸਜ਼ਾ ਦਿੱਤੀ ਗਈ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅਸੀਂ ਇਸ ਟਾਈਮ ਰਾੜਾ ਸਾਹਿਬ ਕਸਬੇ ਦੇ ਵਿੱਚ ਮੌਜੂਦ ਆ। ਛੋਟੇ ਬੱਚੇ ਨੂੰ ਚੱਕ ਕੇ ਧਰਤੀ ਦੇ ਨਾਲ ਪਟਕਾਇਆ ਗਿਆ, ਉਹਨੂੰ ਧਰਤੀ ਦੇ ਨਾਲ ਮਾਰਿਆ ਗਿਆ, ਜਿੱਥੇ ਇੱਕ ਛੋਟੀ ਜਿਹੀ ਬਰਫ਼ ਦੀ ਡਲੀ ਨੂੰ ਲੈ ਕੇ ਘਟਨਾ ਜਿਹੜੀ ਵਾਪਰੀ ਆ। ਤੁਸੀਂ ਦੇਖ ਸਕਦੇ ਹੋ ਜਿਹੜਾ ਉਹ ਛੋਟਾ ਬੱਚਾ ਵਾ, ਤਾਂ ਜਦੋਂ ਉਹਨੂੰ ਧਰਤੀ ਦੇ ਨਾਲ ਪਟਕਾ ਕੇ ਮਾਰਿਆ ਗਿਆ, ਉਸ ਦਾ ਜਬਾੜਾ ਟੁੱਟ ਗਿਆ, ਉਹਦਾ ਜਿਹੜਾ ਸਿਰ ਦੇ ਵਿੱਚ ਵੀ ਹੋਰ ਕਾਫੀ ਸੱਟਾਂ ਲੱਗੀਆਂ ਨੇ। ਇਸ ਟਾਈਮ ਉਹ ਅ, ਸੰਤ ਈਸਰ ਸਿੰਘ ਜੀ ਮੈਮੋਰੀਅਲ ਹਸਪੀਟਲ ਰਾੜਾ ਸਾਹਿਬ ਦੇ ਵਿੱਚ ਦਾਖਲ ਆ। ਪਰ ਜੇ ਦੇਖਿਆ ਜਾਵੇ ਇੱਥੇ ਜਿਹੜੇ ਨਿਹੰਗ ਜਥੇਬੰਦੀਆਂ ਦਾ ਜਿਹੜਾ ਅ, ਜਿਹੜਾ ਗੁੱਸਾ ਵਾ ਉਹ ਬਹੁਤ ਹੀ ਦੇਖਣ ਨੂੰ ਮਿਲ ਰਿਹਾ ਵਾ। ਅ, ਜਿਵੇਂ ਇੱਥੇ ਲੋਕ ਦੱਸ ਰਹੇ ਨੇ ਵੀ ਇੱਕ ਸਿਰਫ ਬੱਚਾ ਬਰਫ਼ ਲੈਣ ਆਇਆ ਸੀ ਦੁਕਾਨ ਤੇ, ਉਹ ਬਰਫ਼ ਦੀ ਡਲੀ ਛੋਟੀ ਜਿਹੀ ਚੱਕ ਕੇ ਉਹਨੇ ਆਪਦੀ ਜੇਬ ਦੇ ਅ, ਮੂੰਹ ਦੇ ਵਿੱਚ ਪਾ ਲਈ। ਇਹ ਐਡੀ ਵੱਡੀ ਨਿਘਾਉਣੀ ਹਰਕਤ ਜਿਹੜੀ ਕੀਤੀ ਆ, ਉਹ ਛੋਟੇ ਬੱਚੇ ਨੂੰ ਚੱਕ ਕੇ ਧਰਤੀ ਦੇ ਨਾਲ ਮਾਰਿਆ। ਆਓ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਤੇ ਐਸਐਚਓ ਸਾਹਿਬ ਨਾਲ ਵੀ ਗੱਲ ਕਰਦੇ ਹਾਂ।
दो क्लास में पढ़ता है।
हाँ जी।
तो कितनी चोट लगी है उसको? कितनी चोट लगी है?
अब अब तो चोट पता नहीं कितनी लगी, मैं तो काम पर से आई हूँ।
क्या मांग करते हो?
लोहा का भी।
क्या मांग करते हो प्रशासन से, क्या कार्रवाई की जाए?
मैं ही कह रहा है उसको सजाए देना, अगर छूट के आएगा तो मेरा बच्चा कहीं जान मार के फेंक देगा, तो मैं बच्चा कहाँ से पाएगा? उसको छोड़ना नहीं। मान लो घटना घट जाए तो मेरा औलाद भी नहीं मिलेगा।
जिसने मारपीट की है उसको जानते हो पहले आप?
नहीं जी, मैं नहीं जानती।
वो भी प्रवासी है। कहाँ से हो आप? आप कहाँ के रहने वाले हो पीछे?
मैं गोरखपुर का रहने वाला हूँ।
वो कहाँ के रहने वाला है जिसने मारा है?
वो पता नहीं, मुरादाबाद का रहने वाला है।
तो क्या मांग करते हो पुलिस से?
हम ही मांग करते हैं उसको छोड़ना नहीं, उसके बंद करना।
ਹੈਗਾ ਜੀ ਨਿਰਭੈ ਸਿੰਘ, ਕਟਾਰੇ ਰਹਿਣ ਵਾਲੇ ਆ।
ਕਿੱਥੋਂ ਰਹਿਣ ਵਾਲੇ ਹੋ? ਅੱਜ ਰਾੜਾ ਸਾਹਿਬ ਵਿੱਚ ਕੀ ਘਟਨਾ ਹੋਈ ਹੈ?
ਇੱਕ ਛੋਟਾ ਜਿਹਾ ਬੱਚਾ ਆਉਂਦਾ ਸੀ, ਉਹ ਥੋੜੀ ਜਿਹੀ ਬਰਫ਼ ਚੱਕ ਕੇ ਖਾ ਲਈ ਆ। ਇੱਕ ਭਈਏ ਨੇ ਚੱਕ ਕੇ ਇੱਥੇ ਮਾਰਿਆ, ਮਰ ਜਾਂਦਾ। ਇਹਨਾਂ ਦੇ ਸਬੂਤ ਸਾਰਾ ਕੁਝ ਡਾਟਾ ਜਿੰਨਾ ਵੀ ਉਹ ਰੱਖਣਾ ਚਾਹੀਦਾ, ਠੀਕ ਹੈ ਜੀ।
ਹੂੰ। ਮਤਲਬ ਜਿ- ਜਿਸ ਨੇ ਮ- ਮਾਰਿਆ ਉਹ ਬਾਲਗ ਆ ਜਾਂ ਨਾਬਾਲਗ ਹੈ? ਕਿੰਨੀ ਕੁ ਉਮਰ ਦਾ?
ਉਹ ਹੋਊਗਾ ਪੰਦਰਾਂ ਸੋਲਾਂ ਸਾਲ ਦਾ ਹੋਊਗਾ।
ਅੱਛਾ ਜੀ, ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ, ਕਿਹੜੇ ਬੰਦੇ ਇਹ ਕਰਦੇ ਨੇ ਉਹਨਾਂ ਦੇ ਹੱਥ ਵੱਢੇ ਜਾਣੇ।
ਹੂੰ।
ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਿਹੜਾ ਇਹ ਕਾਂਡ ਕਰਦਾ ਕੋਈ ਵੀ ਆ, ਉਹਦੇ ਹੱਥ ਦੋ ਹੀ ਵੱਢੇ ਜਾਣ, ਇੰਨੀ ਮੰਗ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸੰਤ ਬਾਬਾ ਈਸ਼ਰ ਸਿੰਘ ਮੈਮੋਰੀਅਲ ਹਸਪਤਾਲ ਪਹੁੰਚੇ ਹੋ, ਕੀ ਘਟਨਾ ਹੋਈ ਹੈ?
ਅੱਜ ਇੱਕ ਨਾ ਸਾਨੂੰ ਰੁਕਾ ਮਿਲਿਆ ਸੀਗਾ ਦੋ ਵੱਜ ਕੇ ਦਸ ਮਿੰਟ ਸੰਤ ਬਾਬਾ ਈਸਰ ਸਿੰਘ ਮੈਮੋਰੀਅਲ ਹਸਪਤਾਲ ਦੇ ਵਿੱਚ ਵੀ ਇੱਕ ਬੱਚਾ ਸਲਮਾਨ ਖਾਨ, ਜਿਹਦੀ ਉਮਰ ਸੱਤ ਅੱਠ ਸਾਲ ਆ, ਵੀ ਉਹਨੂੰ ਕਿਸੇ ਨੇ ਸੁੱਟਤਾ ਤੇ ਉਹਦੇ ਸੱਟ। ਤੇ ਮੈਂ ਮੌਕੇ ਤੇ ਪਹੁੰਚਿਆ, ਹਸਪਤਾਲ ਵਿੱਚ ਆ ਕੇ ਦੇਖਿਆ ਤੇ ਉਹ ਜਿਹੜਾ ਸੀਗਾ ਮੋਹਿਤ ਕੁਮਾਰ ਜੀ ਨੇ ਸੁੱਟਿਆ ਸੀ, ਉਹ ਵੀ ਹਸਪਤਾਲ ਦੇ ਵਿੱਚ ਬਿਠਾਇਆ ਹੋਇਆ ਸੀਗਾ। ਤਾਂ ਪਤਾ ਕੀਤਾ ਵੀ ਬਰਫ਼ ਵਾਲੀ ਦੁਕਾਨ ਦੇ ਉੱਤੇ ਬੱਚੇ ਖੇਡਦੇ ਸੀਗੇ ਤੇ ਇਹਦਾ ਭਰਾ ਉੱਥੇ ਲੱਗਿਆ ਹੋਇਆ ਸੀ। ਬਰਫ਼ ਨਾਲ ਖੇਡਣ ਕਰਕੇ ਇਹਨੇ ਪਹਿਲਾਂ ਬੱਚਿਆਂ ਨੂੰ ਰੋਕਿਆ ਤੇ ਜਦ ਨਾ ਰੁਕੇ ਬੱਚੇ, ਇਹਨੇ ਬੱਚੇ ਨੂੰ ਪਟਕਾ ਕੇ ਮਾਰਿਆ, ਜਿਹਦੇ ਕਰਕੇ ਇਹਦੇ ਸੱਟ ਲੱਗੀ ਆ। ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਇਹਦੀ ਇਹਦੀ ਉਮਰ ਕਿੰਨੀ ਹੈ?
ਸਰ, ਬੱਚੇ ਦੀ ਉਮਰ ਕਿੰਨੀ ਹੈ ਜੀ?
ਇਹਦੀ ਉਮਰ ਕਿੰਨੀ ਹੈ ਜੀ ਇਹਦੀ ਉਮਰ ਜੋ ਜੋ ਦੋਸ਼ੀ ਹੈ?
ਇਹਦੀ ਉਮਰ ਕਰੀਬ ਸਤਾਰਾਂ ਅਠਾਰਾਂ ਸਾਲ ਹੋਣੀ।
ਬੱਚੇ ਦੀ ਉਮਰ ਕਿੰਨੀ ਹੈ ਸਰ?
ਬੱਚੇ ਦੇ ਸੱਤ।
ਸਰ, ਇਹ ਦੋਨੇ ਪ੍ਰਵਾਸੀ ਨੇ ਜੀ?
ਹਾਂ।
ਕਿਹੜੀ ਕਾਰਵਾਈ ਅਮਲ ਚ ਲਿਆ ਰਹੇ ਹੋ ਸਰ?
ਤੇ ਫਿਲਹਾਲ ਤਾਂ ਇਹ ਕਾਰਵਾਈ ਕਰਦੇ ਹਾਂ, ਅਪਰਾਧ ਰੋਕੂ ਕਾਰਵਾਈ ਕਰਦੇ ਹਾਂ, ਬਾਕੀ ਜਿਹੇ ਜਿਹੇ ਅੱਗੇ ਡਾਕਟਰ ਸਾਹਿਬ ਲਿਖ ਕੇ ਦੇਣਗੇ।
ਅਸੀਂ ਇਸ ਟਾਈਮ ਕਸਬਾ ਰਾੜਾ ਸਾਹਿਬ ਦੇ ਵਿੱਚ ਮੌਜੂਦ ਆ, ਵਾਪਰ ਰਹੀਆਂ ਹਨ। ਇਸ ਟਾਈਮ ਅਸੀਂ ਜਿਹੜੀ ਘਟਨਾ ਦੀ ਗੱਲ ਕਰਨ ਜਾ ਰਹੇ ਹਾਂ, ਕਸਬਾ ਰਾੜਾ ਸਾਹਿਬ ਦੇ ਵਿੱਚ ਇੱਕ ਛੋਟੇ ਬੱਚੇ ਨੂੰ ਇੱਕ ਬਰਫ਼ ਦੀ ਛੋਟੀ ਜਿਹੀ ਡਲੀ ਪਿੱਛੇ ਬਹੁਤ ਵੱਡੀ ਸਖਤ ਸਜ਼ਾ ਦਿੱਤੀ ਗਈ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅਸੀਂ ਇਸ ਟਾਈਮ ਰਾੜਾ ਸਾਹਿਬ ਕਸਬੇ ਦੇ ਵਿੱਚ ਮੌਜੂਦ ਆ। ਛੋਟੇ ਬੱਚੇ ਨੂੰ ਚੱਕ ਕੇ ਧਰਤੀ ਦੇ ਨਾਲ ਪਟਕਾਇਆ ਗਿਆ, ਉਹਨੂੰ ਧਰਤੀ ਦੇ ਨਾਲ ਮਾਰਿਆ ਗਿਆ, ਜਿੱਥੇ ਇੱਕ ਛੋਟੀ ਜਿਹੀ ਬਰਫ਼ ਦੀ ਡਲੀ ਨੂੰ ਲੈ ਕੇ ਘਟਨਾ ਜਿਹੜੀ ਵਾਪਰੀ ਆ। ਤੁਸੀਂ ਦੇਖ ਸਕਦੇ ਹੋ ਜਿਹੜਾ ਉਹ ਛੋਟਾ ਬੱਚਾ ਵਾ, ਤਾਂ ਜਦੋਂ ਉਹਨੂੰ ਧਰਤੀ ਦੇ ਨਾਲ ਪਟਕਾ ਕੇ ਮਾਰਿਆ ਗਿਆ, ਉਸ ਦਾ ਜਬਾੜਾ ਟੁੱਟ ਗਿਆ, ਉਹਦਾ ਜਿਹੜਾ ਸਿਰ ਦੇ ਵਿੱਚ ਵੀ ਹੋਰ ਕਾਫੀ ਸੱਟਾਂ ਲੱਗੀਆਂ ਨੇ। ਇਸ ਟਾਈਮ ਉਹ ਅ, ਸੰਤ ਈਸਰ ਸਿੰਘ ਜੀ ਮੈਮੋਰੀਅਲ ਹਸਪੀਟਲ ਰਾੜਾ ਸਾਹਿਬ ਦੇ ਵਿੱਚ ਦਾਖਲ ਆ। ਪਰ ਜੇ ਦੇਖਿਆ ਜਾਵੇ ਇੱਥੇ ਜਿਹੜੇ ਨਿਹੰਗ ਜਥੇਬੰਦੀਆਂ ਦਾ ਜਿਹੜਾ ਅ, ਜਿਹੜਾ ਗੁੱਸਾ ਵਾ ਉਹ ਬਹੁਤ ਹੀ ਦੇਖਣ ਨੂੰ ਮਿਲ ਰਿਹਾ ਵਾ। ਅ, ਜਿਵੇਂ ਇੱਥੇ ਲੋਕ ਦੱਸ ਰਹੇ ਨੇ ਵੀ ਇੱਕ ਸਿਰਫ ਬੱਚਾ ਬਰਫ਼ ਲੈਣ ਆਇਆ ਸੀ ਦੁਕਾਨ ਤੇ, ਉਹ ਬਰਫ਼ ਦੀ ਡਲੀ ਛੋਟੀ ਜਿਹੀ ਚੱਕ ਕੇ ਉਹਨੇ ਆਪਦੀ ਜੇਬ ਦੇ ਅ, ਮੂੰਹ ਦੇ ਵਿੱਚ ਪਾ ਲਈ। ਇਹ ਐਡੀ ਵੱਡੀ ਨਿਘਾਉਣੀ ਹਰਕਤ ਜਿਹੜੀ ਕੀਤੀ ਆ, ਉਹ ਛੋਟੇ ਬੱਚੇ ਨੂੰ ਚੱਕ ਕੇ ਧਰਤੀ ਦੇ ਨਾਲ ਮਾਰਿਆ। ਆਓ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਤੇ ਐਸਐਚਓ ਸਾਹਿਬ ਨਾਲ ਵੀ ਗੱਲ ਕਰਦੇ ਹਾਂ।
दो क्लास में पढ़ता है।
हाँ जी।
तो कितनी चोट लगी है उसको? कितनी चोट लगी है?
अब अब तो चोट पता नहीं कितनी लागी, मैं तो काम पर से आई हूँ।
क्या मांग करते हो?
लोहा का भी
क्या मांग करते हो प्रशासन से, क्या कार्रवाई की जाए?
मैं ही कह रहा है उसको सजाए देना, अगर छूट के आएगा तो मेरा बच्चा कहीं जान मार के फेंक देगा, तो मैं बच्चा कहाँ से पाएगा? उसको छोड़ना नहीं। मान लो घटना घट जाए तो मेरा औलाद भी नहीं मिलेगा।
जिसने मारपीट की है उसको जानते हो पहले आप?
नहीं जी, मैं नहीं जानती।
वो भी प्रवासी है। कहाँ से हो आप? आप कहाँ के रहने वाले हो पीछे?
मैं गोरखपुर का रहने वाला,
वो कहाँ के रहने वाला है जिसने मारा है?
वो पता नहीं मुरादाबाद का रहने वाला।
तो क्या मांग करते हो पुलिस से?
हम ही मांग करते हैं उसको छोड़ना नहीं, उसके बंद करना।
ਹੈਗਾ ਜੀ ਨਿਰਭੈ ਸਿੰਘ, ਕਟਾਰੇ ਰਹਿਣ ਵਾਲੇ ਆ।
ਕਿੱਥੋਂ ਰਹਿਣ ਵਾਲੇ ਹੋ? ਅੱਜ ਰਾੜਾ ਸਾਹਿਬ ਵਿੱਚ ਕੀ ਘਟਨਾ ਹੋਈ ਆ?
ਇੱਕ ਛੋਟਾ ਜਿਹਾ ਬੱਚਾ ਆਉਂਦਾ ਸੀ, ਉਹ ਥੋੜ੍ਹੀ ਜਿਹੀ ਬਰਫ਼ ਚੱਕ ਕੇ ਖਾ ਲਈ ਆ। ਇੱਕ ਭਈਏ ਨੇ ਚੱਕ ਕੇ ਇੱਥੇ ਮਾਰਿਆ, ਉਹ ਮਰ ਜਾਂਦਾ।
ਹੂੰ
ਇਹਨਾਂ ਦੇ ਸਬੂਤ ਸਾਰਾ ਕੁਝ ਡਾਟਾ ਜਿੰਨਾ ਵੀ ਰੱਖਣਾ ਚਾਹੀਦਾ, ਠੀਕ ਹੈ ਜੀ।
ਹੂੰ ਮਤਲਬ ਜਿ- ਜਿਸ ਨੇ ਮਾ- ਮਾਰਿਆ ਉਹ ਬਾਲਗ ਆ ਜਾਂ ਨਾਬਾਲਗ ਆ? ਕਿੰਨੀ ਕੁ ਉਮਰ ਦਾ?
ਉਹ ਹੋਊਗਾ ਪੰਦਰਾਂ ਸੋਲਾਂ ਸਾਲ ਦਾ ਹੋਊਗਾ।
ਅੱਛਾ ਜੀ, ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ, ਕਿਹੜੇ ਬੰਦੇ ਇਹ ਕਰਦੇ ਨੇ ਉਹਨਾਂ ਦੇ ਹੱਥ ਵੱਢੇ ਜਾਣੇ।
ਹੂੰ
ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਿਹੜਾ ਇਹ ਕਾਂਡ ਕਰਦਾ ਕੋਈ ਵੀ ਆ, ਉਹਦੇ ਹੱਥ ਦੋ ਹੀ ਵੱਢੇ ਜਾਣ, ਇੰਨੀ ਮੰਗ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸੰਤ ਬਾਬਾ ਈਸ਼ਰ ਸਿੰਘ ਮੈਮੋਰੀਅਲ ਹਸਪਤਾਲ ਪਹੁੰਚੇ ਹੋ, ਕੀ ਘਟਨਾ ਹੋਈ ਹੈ?
ਅੱਜ ਇੱਕ ਨਾ ਸਾਨੂੰ ਰੁਕਾ ਮਿਲਿਆ ਸੀਗਾ ਦੋ ਵੱਜ ਕੇ ਦਸ ਮਿੰਟ ਸੰਤ ਬਾਬਾ ਈਸਰ ਸਿੰਘ ਮੈਮੋਰੀਅਲ ਹਸਪਤਾਲ ਦੇ ਵਿੱਚ ਵੀ ਇੱਕ ਬੱਚਾ ਸਲਮਾਨ ਖਾਨ, ਜਿਹਦੀ ਉਮਰ ਸੱਤ ਅੱਠ ਸਾਲ ਆ, ਵੀ ਉਹਨੂੰ ਕਿਸੇ ਨੇ ਸੁੱਟਤਾ ਤੇ ਉਹਦੇ ਸੱਟ ਲੱਗੀ। ਤੇ ਮੈਂ ਮੌਕੇ ਤੇ ਪਹੁੰਚਿਆ, ਹਸਪਤਾਲ ਵਿੱਚ ਆ ਕੇ ਦੇਖਿਆ ਤੇ ਉਹ ਜਿਹੜਾ ਸੀਗਾ ਮੋਹਿਤ ਕੁਮਾਰ ਜੀ ਨੇ ਸੁੱਟਿਆ ਸੀ, ਉਹ ਵੀ ਹਸਪਤਾਲ ਦੇ ਵਿੱਚ ਬਿਠਾਇਆ ਹੋਇਆ ਸੀਗਾ। ਤਾਂ ਪਤਾ ਕੀਤਾ ਵੀ ਬਰਫ ਵਾਲੀ ਦੁਕਾਨ ਦੇ ਉੱਤੇ ਬੱਚੇ ਖੇਡਦੇ ਸੀਗੇ ਤੇ ਇਹਦਾ ਭਰਾ ਉੱਥੇ ਲੱਗਿਆ ਹੋਇਆ ਸੀ। ਬਰਫ ਨਾਲ ਖੇਡਣ ਕਰਕੇ ਇਹਨੇ ਪਹਿਲਾਂ ਬੱਚਿਆਂ ਨੂੰ ਰੋਕਿਆ ਤੇ ਜਦੋਂ ਨਾ ਰੁਕੇ ਬੱਚੇ, ਇਹਨੇ ਬੱਚੇ ਨੂੰ ਪਟਕਾ ਕੇ ਮਾਰਿਆ, ਜਿਹਦੇ ਕਰਕੇ ਇਹਦੇ ਸੱਟ ਲੱਗੀ ਆ। ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਇਹਦੀ ਇਹਦੀ ਉਮਰ ਕਿੰਨੀ ਹੈ?
ਸਰ, ਬੱਚੇ ਦੀ ਉਮਰ ਕਿੰਨੀ ਹੈ ਜੀ?
ਇਹਦੀ ਉਮਰ ਕਿੰਨੀ ਹੈ ਜੀ ਇਹਦੀ ਉਮਰ ਜੋ ਜੋ ਦੋਸ਼ੀ ਹੈ?
ਇਹਦੀ ਉਮਰ ਕਰੀਬ ਸਤਾਰਾਂ ਅਠਾਰਾਂ ਸਾਲ ਹੋਣੀ।
ਬੱਚੇ ਦੀ ਉਮਰ ਕਿੰਨੀ ਹੈ ਸਰ?
ਬੱਚੇ ਦੇ ਸੱਤ।
ਸਰ, ਇਹ ਦੋਨੇ ਪ੍ਰਵਾਸੀ ਨੇ ਜੀ?
ਹਾਂ।
ਕਿਹੜੀ ਕਾਰਵਾਈ ਅਮਲ ਚ ਲਿਆ ਰਹੇ ਹੋ ਸਰ?
ਤੇ ਫਿਲਹਾਲ ਤਾਂ ਇਹ ਕਾਰਵਾਈ ਕਰਦੇ ਹਾਂ, ਅਪਰਾਧ ਰੋਕੂ ਕਾਰਵਾਈ ਕਰਦੇ ਹਾਂ, ਬਾਕੀ ਜਿਹੇ ਜਿਹੇ ਅੱਗੇ ਡਾਕਟਰ ਸਾਹਿਬ ਲਿਖ ਕੇ ਦੇਣਗੇ।